ਪਹਿਲਾਂ ਤਾਂ ਗੱਲ ਬਾਬੇ ਆਈ ਮੇਰੇ ਨਾਲ ਮੰਨੀ ਨਾ।
ਪਿੰਦਰ ਭਾਈ ਨੂੰ ਕਹੋ ਨਾਲ ਦੱਸੋ ਕਿੱਧਰ ਗਏ। ਹੂੰ ਬਸ ਉਹ ਕਹਿੰਦੇ ਛੇਤੀ ਕਰਕੇ ਤੇ ਨਿਕਲੀਏ, ਥਾਣੇ ਚੱਲ ਗਏ।
ਚਲੋ ਚਲੋ ਚਲੋ।
ਰਾਜਗਿਰੀ ਦੇ ਸਾਰੇ ਥਾਣੇ ਚੱਲ ਗਏ।
ਚਲੋ ਚਲੋ। ਭਾਈ ਦੀ ਬਾਈਟ ਕੀਤੀ।
ਨਹੀਂ, ਇਹ ਕਰ ਨਹੀਂ ਰਿਹਾ। ਠੀਕ ਹੈ।
ਹੂੰ।
ਤੇ
ਉਹ ਤੇ ਕਿਤੇ ਗਏ ਹੋਏ ਸੀ ਤੇ ਉਹਨਾਂ ਦੇ ਆ ਕੇ ਉਹਨਾਂ ਨੇ ਪਰਿਵਾਰ 'ਚ ਉਹ ਆਏ, ਪੂਰੀ ਘਰ ਦੀ ਤਲਾਸੀ ਤਲੂਸੀ ਲਈ ਤੇ ਕੁਛ ਮੇਰੇ ਖਿਆਲ ਮੋਬਾਇਲ ਇੱਕ ਤੇ ਕੁਛ ਹਾਰਡ ਡਿਸਕ ਵੀਡੀਓ, ਉਹਦੀ ਇੱਕ ਵੀਡੀਓ ਕੈਮਰੇ ਦੀਆਂ ਕੁਛ ਇਹ ਚੀਜ਼ਾਂ ਜਿਹੜੀਆਂ ਇੱਕ ਦੋ ਯੂ ਐਸ ਬੀ,
ਯੂ ਐਸ ਬੀ ਇੱਕ ਦੋ।
ਹੂੰ
ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ ਆ। ਤੇ ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਅੰਦਰ ਗੱਲਬਾਤ।
ਹੂੰ
ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਅ, ਇਹ ਸਾਡਾ ਜਵਾਈ ਆ, ਉਹਨਾਂ ਦੇ ਘਰ ਵੀ ਹੋਈ।
ਹੂੰ ਕੀ ਨਾਮ ਹੈਗਾ ਜੀ ਉਹਨਾਂ ਦਾ?
ਉਹ ਨਾਮ ਅਮਰਜੋਤ ਸਿੰਘ ਬਤਾਲਾ, ਉਹ ਤਾਂ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇਆ ਧਮਕਾਉਣ ਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ।
ਹੂੰ, ਠੀਕ ਹੈ। ਹੂੰ ਹੂੰ ਹੂੰ, ਠੀਕ ਹੈ।
ਬਾਹਰ ਹੈ ਉਹ ਵੀ ਬਾ-
ਤੇ ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਤਾਲੇ ਰੇਡ ਚੱਲਦੀ ਪਈ ਹੈ?
ਬਤਾਲੇ ਤੇ ਉਹਨਾਂ ਦੀ ਇੱਕ ਪ- ਪਰ- ਉਹਨਾਂ ਦਾ ਇੱਕ ਉਹ, ਸਾਡੇ ਪ੍ਰਾਹੁਣੇ ਦਾ ਭਰਾ ਜਿਹੜਾ ਵਾ ਉਹ ਦੁਬਈ ਰਹਿੰਦੇ ਆ ਤੇ ਉਹਨਾਂ ਦੀ ਅ, ਅ, ਭਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ, ਦੋ ਹੀ ਜਣੇ ਘਰ 'ਚ ਆ ਜਾਂ ਬੱਚੇ ਆ ਛੋਟੇ।
ਧਰਮ ਪਤਨੀ। ਠੀਕ ਹੈ। ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਇਹ ਵਾਲੀ?
ਨਹੀਂ, ਉਹਦੇ 'ਚ ਵੀ ਸਾਨੂੰ ਬਾਅਦ 'ਚ ਹੀ ਪਤਾ ਲੱਗਾ ਕਿ ਉਸ ਕੇ ਵੇਲੇ ਹੀ ਲਗਭਗ ਮੇਰੇ ਖਿਆਲ ਸੇਮ ਟਾਈਮ ਹੀ ਹੋਊਗਾ।
ਹੂੰ ਜੋ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ, ਐਨ ਆਈ ਏ ਵੱਲੋਂ ਕੋਈ ਸਪਸ਼ਟੀਕਰਨ ਦਿੱਤਾ ਗਿਆ ਕੀ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਬਰਾਮਦ, ਜਿਹੜੀਆਂ ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ?
ਨਹੀਂ ਬਰਮ ਆ ਬਸ ਇਹ ਇਹ ਹੀ ਸਾਡੇ ਸਾਹਮਣੇ ਤੋਂ ਉਦੋਂ ਹੀ ਕਿ ਜੋ ਦੋ ਇੱਕ ਯੂ ਐਸ ਬੀ ਹੈ ਤੇ ਬਾਕੀ ਮੋਬਾਈਲ ਹੈ ਤੇ ਇੱਕ ਉਹ ਕੈਮਰੇ ਦੀ ਜਿਹੜੀ ਆ ਕੋਈ ਰਿਕਾਰਡਿੰਗ ਵਾਲਾ ਜਿਹੜਾ ਜਿਹੜੀ ਉਹਨਾਂ ਦੇ ਘਰ ਘਰੇਲੂ ਕੈਮਰੇ ਆ।
ਠੀਕ ਹੈ। ਹੁਣ ਇੱਕ ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ, ਕੋਈ ਪੁੱਛ ਪੜਤਾਲ ਕੀਤੀ ਜਾ ਰਹੀ ਹੈ?
ਹਾਂ। ਨਹੀਂ, ਉਹ ਅੰਦਰ ਕੋਈ ਉਹਦੇ ਉਹਦੇ ਅਸੀਂ ਉਹਨੇ ਕਾਪੀ ਮੰਗੀ ਵੀ ਉਹਦੀ ਕਾਪੀ ਦਿਓ ਸਾਨੂੰ ਤੇ ਉਹ ਮੇਰੇ ਖਿਆਲ ਜਿਹੜੀ ਉਹ ਕੈਮਰੇ ਦੀ ਹਾ।
ਕਾਹਦੀ? ਜੀ ਜੀ
ਤੇ ਹੁਣ ਦੇਖੋ ਅਜੇ ਉਹ ਅਸੀਂ ਵੀ ਬਾਹਰ ਹੀ ਸੀਗੇ ਤੇ ਉਹ ਅੰਦਰ ਉਹ ਹੀ ਹੈ, ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੇ ਪ੍ਰਗਟ ਸਿੰਘ ਦੇ ਘਰ ਦੇ।
ਜੀ ਠੀਕ ਹੈ। ਤੇ ਪ੍ਰਗਟ ਸਿੰਘ ਨਾਲ ਖੁਦ ਨਾਲ ਰਾਬਤਾ ਹੋਇਆ ਤੁਹਾਡਾ ਹੁਣ ਤੱਕ?
ਨਹੀਂ, ਪਰ ਪ੍ਰਗਟ ਸਿੰਘ ਨਾਲ ਨਹੀਂ ਸਾਡਾ ਕੋਈ ਰਾਬਤਾ ਹੈ।
ਠੀਕ ਹੈ। ਇੱਕ ਹੋਰ ਹਰਗੋਬਿੰਦਪੁਰ ਵੀ ਰੇਡ ਹੋ ਰਹੀ ਹੈ, ਉਹਦੇ ਵਿੱਚ ਵੀ ਕਹਿ ਰਿਹਾ ਕਿ ਅਮ੍ਰਿਤਪਾਲ ਸਿੰਘ ਦੇ ਸਮਰਥਕ ਨੇ।
ਨਹੀਂ, ਅਮ੍ਰਿਤਪਾਲ ਦੇ ਸਮਰਥਕ ਤੇ ਪੂਰੀ ਦੁਨੀਆ 'ਚ ਹੀ ਹੈ ਜੀ।
ਜੀ ਨਹੀਂ, ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧਿਤ।
ਤੇ ਤੇ ਉਹਦੇ 'ਚ ਹੋ ਸਕਦਾ ਕਿ ਪਤਾ ਸਾਨੂੰ ਇੰਨਾ ਇਸ- ਇੰਨਾ ਸਾਨੂੰ ਪਤਾ ਸੀ ਕਿ ਕਿ ਉੱਥੇ ਉਹ ਕਿਉਂਕਿ ਉਦੋਂ ਉੱਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ, ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ 'ਚ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ।
ਹੈਗੇ ਸੀਗੇ ਨਾਲ ਤੁਹਾਡੇ?
ਹਾਂਜੀ, ਇਹ ਪ੍ਰਗਟ ਸਿੰਘ ਨੇ ਜੋ ਅਮ੍ਰਿਤਪਾਲ ਸਿੰਘ ਜੀ ਦੇ ਭਾਈਚਾਰੇ ਜੋ ਚਾਚਾ ਜੀ ਲੱਗਦੇ ਆ, ਉਹਨਾਂ ਦਾ ਸੰਧੂ ਫਰਨੀਚਰ ਆ ਰਈਏ ਵਿਖੇ। ਤੇ ਸਾਨੂੰ ਸਵੇਰੇ ਸੱਤ ਵਜੇ ਪਤਾ ਲੱਗਦਾ ਵਾ ਰਈਏ ਦੇ ਲੋਕਲ ਵਸਨੀਕਾਂ ਤੋਂ ਕਿ ਪ੍ਰਗਟ ਸਿੰਘ ਦੇ ਘਰੇ ਐਨ ਆਈ ਏ ਨੇ ਲੋਕਲ ਪੁਲਿਸ ਨੂੰ ਨਾਲ ਲੈ ਕੇ ਰੇਡ ਕੀਤੀ ਆ, ਜੋ ਕਿ ਤਕਰੀਬਨ ਤਿੰਨ ਸਾਢੇ ਤਿੰਨ ਘੰਟੇ ਰੇਡ ਚੱਲੀ ਆ, ਕੋਈ ਪੰਜ ਵਜੇ ਦੀ ਰੇਡ ਹੋਈ ਆ। ਤੇ ਉਸ ਤੋਂ ਬਾਅਦ ਭਾਈ ਅਮ੍ਰਿਤਪਾਲ ਪ੍ਰਗਟ ਸਿੰਘ ਜੀ ਦੇ ਘਰ ਨਹੀਂ ਸੀਗੇ, ਉਹਨਾਂ ਦੇ ਘਰ ਦੇ ਜੋ ਬੀਬੀ ਅਮਰਜੀਤ ਕੌਰ ਨੇ, ਉਹਨਾਂ ਨੂੰ ਨਾਲ ਲੈ ਕੇ ਲੇਡੀਜ਼ ਪੁਲਿਸ ਤੇ ਬਿਆਸ ਥਾਣੇ ਦੀ ਪੁਲਿਸ ਤੇ ਐਨ ਆਈ ਏ ਦੀ ਟੀਮ ਇੱਥੇ ਬਿਆ- ਅ, ਬਿਆਸ ਥਾਣੇ ਲੈ ਕੇ ਆਈ ਆ। ਇੱਥੇ ਉਹਨਾਂ ਤੋਂ ਹੁਣ ਪੁੱਛ ਫਰਦਰ ਪੁੱਛਗਿੱਛ ਕਰ ਰਹੇ ਆ।
ਠੀਕ ਹੈ, ਤੇ
ਬਾਸੀਆਂ ਦੇ ਜੀਜਾ ਜੀ ਹੈਗੇ ਨੇ ਮਹਿਤੇ, ਉਹਨਾਂ ਦੇ ਘਰੇ ਰੇਡ ਕੀਤੀ ਆ। ਇੱਕ ਹੋਰ ਉਹਨਾਂ ਦੇ ਰਿਸ਼ਤੇਦਾਰ ਨੇ, ਨਹੀਂ, ਉਹਨਾਂ ਦੇ ਜੀਜਾ ਜੀ ਬਟਾਲੇ ਆ, ਉਹਨਾਂ ਦੇ ਘਰੇ ਰੇਡ ਕੀਤੀ ਆ। ਇੱਕ ਹੋਰ ਰਿਸ਼ਤੇਦਾਰ ਮਹਿਤੇ ਨੇ, ਉਹਨਾਂ ਦੇ ਰੇਡ ਰੇਡ ਕੀਤੀ ਆ।
ਜੋ ਬਟਾਲੇ ਨੇ, ਉਹਨਾਂ ਦਾ ਕੀ ਕੀ ਨਾਮ ਹੈ?
ਅਮਰਜੋਤ ਸਿੰਘ ਨੇ, ਉਹ ਕੈਨੇਡਾ ਵਿੱਚ ਰਹਿੰਦੇ ਨੇ, ਭਾਈ ਅਮ੍ਰਿਤਪਾਲ ਸਿੰਘ ਦੇ ਜੀਜਾ ਜੀ ਹੈਗੇ। ਤੇ ਇੱਕ ਹਰੀਆ ਜੀਜਾ ਜੀ।
ਰੀਅਲ ਜੀਜਾ ਜੀ?
ਇੱਕ ਉਹਨਾਂ ਦੇ ਗਾਂਹ ਰਿਸ਼ਤੇਦਾਰ ਮਹਿਤੇ ਨੇ, ਉਹਨਾਂ ਦੇ ਘਰੇ ਕੀਤੀ ਆ।
ਉਹ ਕੌਣ ਨੇ?
ਉਹ ਰਿਸ਼ਤੇਦਾਰੀ ਦਾ ਮੈਨੂੰ ਕਲੀਅਰ ਨਹੀਂ ਪਤਾ, ਪਰ ਹੈ ਰਿਲੇਟਿਵ ਹੀ ਨੇ। ਇੱਕ ਹਰ ਨਾਮ ਦਾ ਨਹੀਂ ਕਲੀਅਰ ਹੈ ਜੇ।
ਕੀ ਨਾਮ ਹੈ?
ਹਰਗੋਬਿੰਦਪੁਰ ਸਾਹਿਬ ਰੇਡ ਕੀਤੀ ਆ। ਇਸ ਤੋਂ ਇਲਾਵਾ ਹਾਂ, ਸਾਰੇ ਮਤਲਬ ਸਮਰਥਕਾਂ ਦੇ ਹੀ ਰੇਡ ਕੀਤੀ ਆ।
ਉਹ ਵੀ ਅਮ੍ਰਿਤਪਾਲ ਸਿੰਘ ਦੇ? ਸਾਰੇ ਅਮ੍ਰਿਤਪਾਲ ਸਿੰਘ ਦੇ?
ਹਾਂ, ਮੋਗੇ ਰੇਡ ਕੀਤੀ ਆ।
ਉਹ ਉਹ ਵੀ ਅਮ੍ਰਿਤਪਾਲ ਸਿੰਘ ਦੇ?
ਹਾਂ ਬਿਲਕੁਲ, ਇਹ ਇੱਕ ਨਾ ਇੱਕ ਦਬਾਅ ਦੀ ਨੀਤੀ ਦੁਬਾਰਾ ਬਣਾਈ ਜਾ ਰਹੀ ਆ।
ਨਹੀਂ, ਹਰਗੋਬਿੰਦਪੁਰ ਜਿਹੜੇ ਰੇਡ ਹੋਈ ਹੈਗੀ ਆ, ਉਹ ਅ, ਕੀ ਨਾਮ ਹੈਗਾ ਉਹਨਾਂ ਦਾ ਪਤਾ?
ਅਜੇ ਸਾਨੂੰ ਹੁਣੇ ਹੀ ਮਤਲਬ ਦੋ ਚਾਰ ਮਿੰਟ ਪਹਿਲਾਂ ਸਾਨੂੰ ਫੋਨ ਆ ਰਹੇ ਆ ਜਿੱਥੋਂ ਜਿੱਥੋਂ ਕਿ ਇੱਥੇ ਇੱਥੇ ਰੇਡ ਹੋਈ ਆ। ਬਾਕੀ ਬਕਾਇਦਾ ਸਾਰੇ ਨਾਵਾਂ ਦੀ ਆਪਾਂ ਸਾਰਾ ਪਤਾ ਕਰਕੇ, ਸਾਰੀ ਕਿੱਥੇ ਕਿੱਥੇ ਰੇਡਾਂ ਹੋਈਆਂ ਨੇ ਸਾਰਿਆਂ ਦੀ ਬਕਾਇਦਾ ਫਿਰ ਸਾਰੀ ਪ੍ਰੈਸ ਨੂੰ ਜਿਹੜੀ ਆਪਾਂ ਜਾਣਕਾਰੀ ਮੁਹੱਈਆ ਕਰਾਵਾਂਗੇ।
ਠੀਕ ਹੈ।